ਅਸੀਂ ਗੱਲ ਕਰੀਏ ਗੋਲੀ ਚੱਲਣ ਦੀ, ਇਹ ਮਸਲੇ ਹੈਗੇ ਨੇ ਟਰੱਕ ਯੂਨੀਅਨ 'ਚ, ਜਿੱਥੇ ਪ੍ਰਧਾਨਗੀ ਨੂੰ ਲੈ ਕੇ ਕਾਫੀ ਜੱਦੋ-ਜਹਿਦ ਹੁੰਦੀ ਹੈ, ਕਿਉਂਕਿ ਟਰੱਕ ਯੂਨੀਅਨ ਦੇ ਵਿੱਚ ਇੱਕ ਹਰ ਟਰੱਕ ਨੂੰ ਪਰਚੀ ਲੱਗਣੀ, ਉਹਦੀ ਪਰਚੀ ਕੱਟਣੀ, ਉਹਦੇ ਪੈਸੇ ਵੀ ਇਕੱਠੇ ਹੋਣੇ, ਕਿਉਂਕਿ ਮੇਨ ਰੌਲਾ ਤਾਂ ਮੁੱਦਾ ਤਾਂ ਪੈਸੇ ਦਾ ਨਾ।
ਹੂੰ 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 ਹੂੰ
ਯੂਨੀਅਨ ਦੇ ਵਿੱਚ ਪੁਕਾਰ ਵੀ ਹੋਣੀ, ਉੱਥੇ ਕੁਛ ਪਾਰਟੀਬਾਜ਼ੀ ਵੀ ਹੋ ਜਾਂਦੀ ਹੈ ਵੀ ਜੇ ਅਕਾਲੀ ਸਰਕਾਰ ਆਈ ਤੇ ਅਕਾਲੀਆਂ ਦਾ ਪ੍ਰਧਾਨ ਹੈ, ਜੇ ਕਾਂਗਰਸ ਸਰਕਾਰ ਆਈ ਤੇ ਕਾਂਗਰਸ ਦਾ ਪ੍ਰਧਾਨ ਹੈ, ਜੇ ਬੀਜੇਪੀ ਆਈ ਤੇ ਬੀਜੇਪੀ ਦਾ ਪ੍ਰਧਾਨ ਹੈ।
ਹੂੰ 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 ਹੂੰ
ਹਰ ਪਾਰਟੀ ਚਾਹੁੰਦੀ ਹੈ ਕਿ ਯੂਨੀਅਨ, ਜੇ ਹੁਣ ਆਮ ਪਾਰਟੀ ਹੈ ਤੇ ਤੁਸੀਂ ਕਾਫੀ ਯੂਨੀਅਨ 'ਚ ਦੇਖਣ ਨੂੰ ਮਿਲ ਰਹੇ ਆ ਕਿ ਆਮ ਪਾਰਟੀ ਦੇ ਪ੍ਰਧਾਨ ਹੈ।
ਹੂੰ
ਉੱਥੇ ਫਿਰ ਰੌਲਾ ਹੈ ਕਿ ਜਿਹੜਾ ਮੌਜੂਦਾ ਪਾਰਟੀ ਦਾ ਸੇਵਾਦਾਰ ਹੈ, ਮੰਨ ਲਓ ਹਲਕਾ ਐਮ ਐਲ ਏ ਆ, ਐਮ ਐਲ ਏ ਹਮੇਸ਼ਾ ਕਹੂਗਾ ਕਿ ਯੂਨੀਅਨ ਦਾ ਪ੍ਰਧਾਨ ਮੇਰਾ ਬੰਦਾ ਬਣੇ, ਮੇਰੇ ਬੰਦੇ ਦੀ ਚੱਲੂਗੀ ਤਾਂ ਮੇਰੀ ਵੀ ਚੱਲੂਗੀ।
ਹੂੰ ਹੂੰ
ਫੈਕਟਰੀ ਵਾਲੇ ਵੀ ਪੁੱਛਣਗੇ, ਐਮ ਐਲ ਏ ਸਾਹਿਬ ਨੂੰ ਪੁੱਛਣਗੇ, ਪ੍ਰਧਾਨ ਨੂੰ ਪੁੱਛਣਗੇ ਵੀ ਗੱਡੀ ਬਾਹਰੋਂ ਨਹੀਂ ਲਾਣੀ, ਸਾਡੇ ਏਰੀਏ 'ਚੋਂ ਲਾਣੀ ਹੈ, ਕਿਉਂਕਿ ਹਰ ਏਰੀਏ ਦੀ ਯੂਨੀਅਨ ਦਾ ਕੰਮ ਆਪਣਾ ਆਪਣਾ ਵੰਡਿਆ ਹੋਇਆ। ਜਿੱਦਾਂ ਤੁਸੀਂ ਮੋਹਾਲੀ ਯੂਨੀਅਨ ਲਾ ਲਓ, ਡੇਰਾਬੱਸੀ ਯੂਨੀਅਨ ਲਾ ਲਓ, ਰੋਪੜ ਯੂਨੀਅਨ ਲਾ ਲਓ।
ਹੂੰ ਹੂੰ
ਸੋ ਮੇਰੀ ਕਹਿਣ ਦਾ ਮਤਲਬ, ਜੋ ਪ੍ਰਧਾਨਗੀ ਦਾ ਜ਼ਿਆਦਾ ਰੌਲਾ ਜਿੱਥੇ ਕੋਈ ਡੰਗ ਸੋਟਾ ਹੁੰਦਾ ਉਹ ਯੂਨੀਅਨ 'ਚ ਹੁੰਦਾ।
ਹੂੰ
ਐਸੋਸੀਏਸ਼ਨ 'ਤੇ ਇੱਕ ਸੇਵਾ, ਸੇਵਾ ਭਾਵਨਾ ਨਾਲ ਹੀ ਪ੍ਰਧਾਨ ਖੜ੍ਹਾ ਹੁੰਦਾ, ਸੇਵਾ ਭਾਵਨਾ ਨਾਲ ਹੀ ਲੋਕੀ ਵੋਟਾਂ ਪਾਉਂਦੇ ਨੇ।
ਹੂੰ
ਜੇ ਕੋਈ ਵੋਟਾਂ ਪੈਣ ਤਾਂ ਜਿਹਨੂੰ ਵੋਟਾਂ ਜ਼ਿਆਦਾ ਪੈ ਗਈਆਂ ਉਹ ਪ੍ਰਧਾਨ ਬਣ ਗਿਆ, ਜੇ ਕੋਈ ਬਰਾਬਰ 'ਚ ਨਹੀਂ ਖੜ੍ਹਿਆ ਤਾਂ ਉਹਦੀ ਪ੍ਰਧਾਨਗੀ ਪੱਕੀ।
ਹੂੰ ਹੂੰ
ਜਿਸ ਤਰ੍ਹਾਂ ਕਿ ਮੇਰੀ ਵਾਰ ਆਈ, ਪਹਿਲਾਂ ਚਾਰ ਬੰਦੇ ਚਾਰ ਹੋਏ, ਫਿਰ ਤਿੰਨ ਰਹਿ ਗਏ, ਫਿਰ ਕੋਈ ਵੀ ਨਹੀਂ ਖੜ੍ਹਿਆ, ਮੈਂ ਇਕੱਲੇ ਰਹਿ ਗਿਆ।
ਹੂੰ
ਕੋਈ ਰੌਲਾ ਨਹੀਂ, ਕੋਈ ਡਾਂਗ ਨਹੀਂ, ਕੋਈ ਸੋਟਾ ਨਹੀਂ, ਪ੍ਰਧਾਨਗੀ ਆਪੇ ਆ ਗਈ।
ਹੂੰ ਲੇਕਿਨ ਪ੍ਰਧਾਨਗੀ ਵਿੱਚ ਕਿ ਇਹ ਯੂਨੀਅਨ 'ਚ ਇਹ ਕਹਿ ਸਕਦੇ ਵੀ ਪਿੱਛੇ ਰਾਜਨੀਤਿਕ ਜ਼ੋਰ ਹੋਣਾ ਜ਼ਰੂਰੀ ਹੈ, ਵੀ ਕਿਸੇ ਨਾ ਕਿਸੇ ਦਾ ਪਿੱਛੇ ਹੋਣਾ ਬਹੁਤ ਜ਼ਰੂਰੀ ਹੈ, ਇਸੇ ਕਰਕੇ ਪ੍ਰਧਾਨਗੀ ਮਿਲਦੀ ਹੈ ਫਿਰ ਬਾਅਦ 'ਚ।
ਦੇਖੋ ਜੀ, ਜਿੱਥੇ ਤੱਕ ਆਪਾਂ ਗੱਲ ਯੂਨੀਅਨ ਦੀ ਕਰੀਏ, ਯੂਨੀਅਨ 'ਤੇ ਰੌਲਾ ਤੇ ਜਿਹੜੀ ਪਾਰਟੀ ਦਾ ਜ਼ੋਰ ਆ ਉਹਦੇ ਪ੍ਰਧਾਨ ਹੈ, ਕਿਉਂਕਿ ਜੇ ਯੂਨੀਅਨ 'ਚ ਕੋਈ ਫੰਡ ਹੋਊਗਾ ਤਾਂ ਐਮ ਐਲ ਏ ਨੂੰ ਵੀ ਫਾਇਦਾ ਹੋਊਗਾ, ਸਰਕਾਰ ਨੂੰ ਵੀ ਫਾਇਦਾ ਹੋਊਗਾ, ਜੋ ਪ੍ਰਧਾਨ ਬਣੂਗਾ ਨੁਮਾਇੰਦੇ ਨੂੰ ਵੀ ਫਾਇਦਾ ਹੋਊਗਾ।
ਹੂੰ ਹੂੰ
ਲੇਕਿਨ ਹੈ ਸੇਵਾ ਹੀ ਹੈ। ਬਟ ਜਿਹੜੀ ਗੱਲ ਆਪਾਂ ਗੱਲ ਰੌਲਾ ਰੱਪੇ ਦੀ ਕਰ ਰਹੇ ਹਾਂ, ਉਹ ਯੂਨੀਅਨ 'ਚ ਹੀ ਰੌਲਾ ਪੈਂਦਾ, ਕਿਉਂਕਿ ਪਾਰਟੀਬਾਜ਼ੀ ਹੋ ਜਾਂਦੀ ਹੈ।
ਹੂੰ
ਮੰਨ ਲਓ ਯੂਨੀਅਨ 'ਚ ਕੁਛ ਬੰਦੇ ਕਾਂਗਰਸੀ ਨੇ ਜਾਂ ਕੁਝ ਕਿਸੇ ਵੀ ਪਾਰਟੀ ਤੋਂ ਬਿਲੋਂਗ ਕਰਦੇ ਨੇ, ਉਹ ਇੱਕ ਇਕੱਠ ਹੋ ਜਾਂਦਾ, ਇੱਕ ਜਿਹਨੂੰ ਆਪਾਂ ਜਿੱਦਬਾਜ਼ੀ ਕਹਿ ਦਈਏ, ਗੁੱਟਬਾਜ਼ੀ ਕਹਿ ਦਈਏ।
ਹੂੰ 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 ਹੂੰ
ਗੁੱਟਬਾਜ਼ੀ ਹਮੇਸ਼ਾ ਯੂਨੀਅਨ 'ਚ ਹੁੰਦੀ ਹੈ, ਐਸੋਸੀਏਸ਼ਨ 'ਚ ਕੋਈ ਵੀ ਗੁੱਟਬਾਜ਼ੀ ਨਹੀਂ ਹੁੰਦੀ।
ਹੂੰ
ਇਸ ਤੋਂ ਵੱਧ ਤੋਂ ਵੱਧ ਕੀ ਹੋਊਗਾ, ਜੇ ਪ੍ਰਧਾਨ ਦਾ ਇੱਕ ਚਾਹਵਾਨ ਹੈ ਤੇ ਇਕੱਲਾ ਬਣ ਗਿਆ, ਦੋ ਚਾਹਵਾਨ ਨੇ ਤੇ ਵੋਟਾਂ ਪੈ ਗਈਆਂ, ਚਾਰ ਚਾਹਵਾਨ ਨੇ ਤੇ ਵੋਟ ਜਿਹਨੂੰ ਵੋਟਾਂ ਪੈ ਗਈਆਂ, ਕਿਉਂਕਿ ਇਹ 'ਚੋਂ ਕੋਈ ਕਮਾਈ ਤਾਂ ਹੈ ਨਹੀਂ ਐਸੋਸੀਏਸ਼ਨ 'ਚ,
ਹੂੰ ਹੂੰ ਬਿਲਕੁਲ ਵੀ ਕਮਾਈ ਨਹੀਂ ਹੁੰਦੀ ਇਹ 'ਚ।
ਕੋਈ ਕਮਾਈ ਨਹੀਂ। ਐਸੋਸੀਏਸ਼ਨ ਦਾ ਇੱਕ ਫਿਕਸ ਪਰਚੀ ਹੈ, ਰਸੀਦ ਹੈ, ਚੰਦਾ ਮੰਨ ਲਓ ਤਿੰਨ ਸੌ ਰੁਪਏ ਮਹੀਨਾ ਜਾਂ ਪੰਜ ਸੌ ਰੁਪਏ ਮਹੀਨਾ, ਪੱਕਾ ਅਕਾਊਂਟ ਹੈ, ਪੂਰੀ ਕਮੇਟੀ ਬਣੀ ਹੈ, ਪ੍ਰਧਾਨ ਹੈ, ਜਨਰਲ ਸੈਕਟਰੀ ਹੈ, ਕੈਸ਼ੀਅਰ ਹੈ, ਚੇਅਰਮੈਨ ਸਾਹਿਬ ਨੇ, ਦੋ ਵਾਈਸ ਪ੍ਰਧਾਨ ਨੇ, ਸੀਨੀਅਰ ਵਾਈਸ ਪ੍ਰਧਾਨ ਨੇ।
ਹੂੰ ਹੂੰ
ਇੱਥੇ ਕਿਸੇ ਤਰ੍ਹਾਂ ਦੀ ਵੀ ਕੋਈ ਕਿਸੇ ਨੂੰ ਲਾਲਚ ਨਹੀਂ ਹੈ।
ਹੂੰ
ਇਸ ਲਈ ਐਸੋਸੀਏਸ਼ਨ ਦੇ ਏਰੀਏ 'ਚ ਕੋਈ ਏਡਾ ਰੌਲਾ ਰੱਪਾ ਨਹੀਂ ਪੈਂਦਾ, ਇਹ ਟਰੱਕ ਯੂਨੀਅਨ 'ਚ ਹੀ ਰੌਲਾ।
ਹੂੰ ਅੱਛਾ, ਇਹ ਵੈਸੇ ਜਿਹੜੇ ਟਰੱਕਰਸ ਨੇ, ਜੇ ਕਹਿ ਗੱਲ ਕਰੀਏ ਆਪਾਂ, ਤੁਸੀਂ ਟਰੱਕ ਪਾਏ ਹੋਣਗੇ, ਕਹਿੰਦੇ ਆ ਵੀ ਜਿਹੜੇ ਨੇ ਟਰੱਕ ਪਾਏ ਹੋਏ ਨੇ ਨਾ, ਜਿਹਨੇ ਟਰਾਂਸਪੋਰਟ ਚੱਲਦੀ ਹੈ ਜਿਨ੍ਹਾਂ ਦੀ, ਉਹਨਾਂ ਨੂੰ ਮੁਸ਼ਕਲਾਂ ਬਹੁਤ ਆਉਂਦੀਆਂ ਨੇ, ਬਹੁਤ ਸਾਰੀਆਂ ਮੁਸ਼ਕਲਾਂ ਨੇ, ਲੇਕਿਨ ਖੁੱਲ੍ਹ ਕੇ ਗੱਲ ਨਹੀਂ ਹੋ ਪਾਉਂਦੀ ਹੈਗੀ ਉਸ ਚੀਜ਼ ਉੱਤੇ।
ਹਾਂਜੀ ਹਾਂਜੀ।
ਮੁਸ਼ਕਲਾਂ ਕਿਹੜੀਆਂ ਨੇ ਇਹਦੇ ਵਿੱਚ?
ਦੇਖੋ, ਜੇ ਆਪਾਂ ਗੱਲ ਕਰੀਏ ਮੁਸ਼ਕਲ ਦੀ, ਮੁਸ਼ਕਲ ਤਾਂ ਹਰ ਟਰੇਡ 'ਚ ਹੈ।
ਹੂੰ
ਕੋਈ ਫੈਕਟਰੀ ਹੈ ਤਾਂ ਵੀ ਮੁਸ਼ਕਲ ਹੈ, ਕਿਸੇ ਦੀ ਆਪਣੀ ਕੋਈ ਮਿੱਲ ਹੈ ਤਾਂ ਵੀ ਮੁਸ਼ਕਲ ਹੈ।
ਹੂੰ ਹੂੰ
ਕੰਮ ਸੌਖਾ ਕੋਈ ਵੀ ਨਹੀਂ। ਜੇ ਅੱਜ ਕੋਈ ਦੁਕਾਨਦਾਰੀ ਦੀ ਆਪਾਂ ਗੱਲ ਕਰੀਏ ਤਾਂ ਘੱਟੋ ਘੱਟ ਦੋ ਕਰੋੜ ਦੀ ਜਗ੍ਹਾ, ਦੋ ਕਰੋੜ ਦੀ ਬਿਲਡਿੰਗ, ਦੋ ਕਰੋੜ ਦਾ ਮਾਲ, ਛੇ ਕਰੋੜ ਲਾਉਣ ਤੋਂ ਬਾਅਦ ਹੀ ਦੁਕਾਨਦਾਰੀ ਹੈ।
ਹੂੰ ਹੂੰ ਹੂੰ
ਮੁਸ਼ਕਲ ਉਹਦੇ 'ਚ ਵੀ ਨੇ। ਜੇ ਗੱਲ ਕਰੀਏ ਆਪਣੇ ਟਰੱਕ ਲੈਣ ਦੀ ਤਾਂ ਮੁਸ਼ਕਲ ਭਾਰੀ ਹੈ ਕਿ ਰੋਡ 'ਤੇ ਚਲਦੀ ਮਸ਼ੀਨਰੀ ਆ, ਪਤਾ ਨਹੀਂ ਕਿਸੇ ਵੇਲੇ ਕੀ ਹੋ ਜਾਣਾ, ਕਿਉਂਕਿ ਗੱਡੀ ਮਸ਼ੀਨਰੀ ਰੋਡ 'ਤੇ ਚੱਲ ਰਹੀ ਹੈ ਨਾ ਜੀ।
ਹੂੰ ਹੂੰ
ਫਿਰ ਦੇਖੋ, ਅੱਜ ਕੱਲ੍ਹ ਡਰਾਈਵਰਾਂ ਦੀ ਸ਼ੋਰਟੇਜ ਆ,
ਹੂੰ ਬਿਲਕੁਲ ਸ਼ਾਰਟੇਜ ਹੋਈ ਹੋਈ ਹੈ।
ਡਰਾਈਵਰਾਂ ਦੀ ਸ਼ੋਰਟੇਜ ਆ, ਡਰਾਈਵਰ ਬਹੁਤ ਘੱਟ ਬਣ ਰਹੇ ਨੇ, ਕਿਉਂਕਿ ਫੋਰਨ ਸਿਸਟਮ ਤਾਂ ਇੱਥੇ ਹੈ ਨਹੀਂ ਵੀ ਡੇ ਨਾਈਟ ਡਰਾਈਵਰ ਹੋਰ ਹੈ ਜਾਂ ਅੱਠ ਘੰਟੇ ਡਿਊਟੀ ਹੈ, ਕਿਉਂਕਿ ਪੜ੍ਹਿਆ ਲਿਖਿਆ ਨੌਜਵਾਨ ਅੱਜ ਕੱਲ੍ਹ ਬਾਹਰ ਦਾ ਜ਼ੋਰ ਲਾ ਰਿਹਾ, ਚੱਲ ਕੈਨੇਡਾ, ਚੱਲ ਅਮਰੀਕਾ, ਚੱਲ ਬਾਹਰ।
ਹੂੰ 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 ਹੂੰ
ਡਰਾਈਵਰਾਂ ਦੀ ਸ਼ੋਰਟੇਜ ਹੋਣ ਕਰਕੇ ਸਾਨੂੰ ਇੱਕੋ ਹੀ ਡਰਾਈਵਰ ਤੋਂ ਡਿਊਟੀ ਲੈਣੀ ਪੈਂਦੀ ਹੈ।
ਫਿਰ ਉਹ ਕਈ ਕਈ ਕੀ ਘੰਟੇ ਡਰਾਈਵਿੰਗ ਕਰਦਾ ਫਿਰ ਉਹ, ਇਹ ਫਿਰ ਇਲੀਗਲ ਨਹੀਂ ਹੋ ਜਾਂਦਾ ਫਿਰ ਇਹ?
ਉਹ ਕਈ ਕਈ ਘੰਟੇ ਡਰਾਈਵਿੰਗ ਕਰਦਾ, ਇਹ ਇਲੀਗਲ ਹੈ, ਪਰ ਸਾਡੇ ਕੋਲ ਚਾਰਾ ਕੋਈ ਨਹੀਂ, ਕਿਉਂਕਿ ਡਰਾਈਵਰ ਮਿਲ ਨਹੀਂ ਰਹੇ ਨਾ ਜੀ।
ਹੂੰ ਹੂੰ
ਡਰਾਈਵਰ ਇੱਕ ਹੀ ਜਗ੍ਹਾ ਅੱਠ ਘੰਟੇ ਦੀ ਜਗ੍ਹਾ ਬਾਰਾਂ ਘੰਟੇ, ਪੰਦਰਾਂ ਘੰਟੇ ਗੱਡੀ ਚਲਾਊਗਾ, ਉਹਨੂੰ ਨੀਂਦ ਵੀ ਆਊਗੀ, ਕਿਉਂਕਿ ਪਾਰਟੀ ਕਹਿੰਦੀ ਹੈ ਕਿ ਮੇਰਾ ਮਾਲ ਟਾਈਮ ਨਾਲ ਪਹੁੰਚਾਓ, ਮੇਰਾ ਮਾਲ ਜਲਦੀ ਪਹੁੰਚਾਓ।
ਹੂੰ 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 ਹੂੰ
ਸਾਡੀ ਵੀ ਮਜਬੂਰੀ ਹੈ, ਅਸੀਂ ਡਰਾਈਵਰ ਨੂੰ ਕਹਿੰਦੇ ਹਾਂ ਬਾਈ ਥੋੜ੍ਹੀ ਜਲਦੀ ਚੱਲ, ਕਸੂਰਵਾਰ ਅਸੀਂ ਵੀ ਹਾਂ, ਪਰ ਸਾਡੀ ਮਜਬੂਰੀ ਆ।
ਹੂੰ
ਪਰ ਡਰਾਈਵਰ ਵੀ ਕੀ ਕਰੇ, ਜੇ ਗੱਡੀ ਪਹੁੰਚਾਉਣੀ ਹੈ, ਤਨਖਾਹ ਵੀ ਲੈਣੀ ਹੈ, ਬੱਚੇ ਵੀ ਪਾਲਣੇ ਨੇ, ਅੱਠ ਘੰਟੇ ਦੇ ਬਜਾਏ ਬਾਰਾਂ ਘੰਟੇ ਗੱਡੀ ਚਲਾਉਣੀ ਹੈ। ਇਹ ਮਜਬੂਰੀਆਂ ਨੇ, ਮਜਬੂਰੀ ਮਜਬੂਰੀਆਂ ਨੇ ਸਰ, ਇਹ ਮੁਸ਼ਕਲਾਂ ਨੇ, ਇਹਨੇ ਮੁਸ਼ਕਲਾਂ ਕਹਿੰਦੇ ਹਾਂ ਆਪਾਂ।
ਹੂੰ ਤੇ ਫਿਰ ਇਸੇ ਕਰਕੇ ਮੈਨੂੰ ਲੱਗਦਾ ਕਿ ਡਰਾਈਵਰ ਕਹਿੰਦੇ ਆ, ਜਿਵੇਂ ਵੀਡੀਓ ਵਾਇਰਲ ਹੁੰਦੀਆਂ ਨੇ ਵੀ ਇੰਸਟਾਗ੍ਰਾਮ 'ਤੇ ਵੀ ਦੇਖੀ ਦੀਆਂ ਨੇ ਜਾਂ ਹੋਰ ਜਗ੍ਹਾ ਸੋਸ਼ਲ ਮੀਡੀਆ 'ਤੇ ਵੀ ਕੋਈ ਜਿਵੇਂ ਨਸ਼ੀਲਾ ਪਦਾਰਥ ਕੋਈ ਕਹਿ ਲਓ ਲੈ ਰਹੇ ਨੇ, ਜਾਂ ਕੋਈ ਕਹਿੰਦੇ ਭੁੱਕੀ ਖਾ ਰਹੇ ਆ ਜਾਂ ਕੋਈ ਡੋਡੇ ਖਾ ਰਿਹਾ ਹੈ ਨਾ, ਵੀ ਉਹ ਪੀਣ ਦੀ ਕੋਸ਼ਿਸ਼ ਕਰਦੇ ਆ, ਵੀ ਫੇਰ ਡਰਾਈਵਿੰਗ ਹੁੰਦੀ ਆ।
ਜੀ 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 ਜੀ
ਵੀ ਇਹ ਇਹ ਵਾਕਈ ਲਾਜ਼ਮੀ ਹੈ ਚੀਜ਼ ਜਾਂ ਕੋਈ ਆਪਣੇ ਨਸ਼ੇ ਤੋੜ ਪੂਰੀ ਕਰਨ ਨੂੰ ਕਰਦੇ ਨੇ?
ਜੀ। ਦੇਖੋ, ਜਿੱਥੇ ਤੱਕ ਆਪਾਂ ਗੱਲ ਕਰੀਏ ਕੋਈ ਭੁੱਕੀ ਜਾਂ ਅਫੀਮ ਨਸ਼ਾ ਹੈ ਸਭ ਇਲੀਗਲ।
ਹੂੰ ਹੂੰ
ਸਭ ਇਲੀਗਲ ਹੈ, ਕੋਈ ਲੀਗਲ ਨਹੀਂ ਹੈ।
ਹੂੰ। ਹੂੰ।
ਜੇ ਕਿਤੇ ਮਿਲਦਾ ਹੈ ਤੇ ਡਰਾਈਵਰ ਖਾਂਦੇ ਨੇ।
ਹੂੰ। ਹੂੰ।
ਜਿੱਥੇ ਤੱਕ ਗੱਲ ਕਰੀਏ ਨਸ਼ਾ ਲੱਗਣ ਦੀ, ਸਾਰੇ ਧਿਰਾਂ, ਸਾਰੇ ਡਰਾਈਵਰ ਕੋਈ ਇੱਕੋ ਜਿਹੇ ਨਹੀਂ ਹੁੰਦੇ।
ਹੂੰ। ਹੂੰ।
ਕੁਝ ਡਰਾਈਵਰ ਐਸੇ ਵੀ ਨੇ ਜੋ ਰਾਧਾ ਸੁਆਮੀ ਵੀ ਨੇ, ਕੁਝ ਡਰਾਈਵਰ ਇਹੋ ਜਿਹੇ ਵੀ ਨੇ ਜਿਨ੍ਹਾਂ ਨੇ ਗੁਰੂ ਦਾ ਅੰਮ੍ਰਿਤ ਧਾਰਿਆ ਹੋਇਆ, ਅੰਮ੍ਰਿਤਧਾਰੀ ਵੀ ਨੇ, ਜਿਹੜੇ ਗੱਡੀ ਚਲਾ ਕੇ ਵੀ ਨਸ਼ਾ ਨਹੀਂ ਕਰਦੇ।
ਹੂੰ। ਹੂੰ। ਹੂੰ।
ਰਾਧਾ ਸੁਆਮੀ ਨੇ, ਡਰਾਈਵਿੰਗ ਕਰਦੇ ਨੇ, ਉਹ ਵੀ ਨਸ਼ਾ ਨਹੀਂ ਕਰਦੇ। ਪਰ ਜਿਹਨੇ ਨਸ਼ਾ ਕਰਨਾ ਹੈ, ਜਿਹਨੂੰ ਲਤ ਲੱਗੀ ਹੈ, ਉਹਨੇ ਕਰ ਹੀ ਲੈਣਾ, ਕਿਉਂਕਿ ਬਾਹਰ ਡਰਾਈਵਰ ਚੱਲਦੇ ਨੇ, ਬਾਹਰ ਨਸ਼ਾ ਮਿਲ ਵੀ ਜਾਂਦਾ ਡਰਾਈਵਰਾਂ ਨੂੰ, ਰੋਜ਼ ਪੁਲਿਸ ਫੜਦੀ ਵੀ ਹੈ, ਕੇਸ ਵੀ ਬਣਦੇ ਨੇ, ਡਰਾਈਵਰ ਅੰਦਰ ਵੀ ਹੁੰਦੇ ਨੇ, ਗੱਡੀਆਂ ਵੀ ਬੰਦ ਹੁੰਦੀਆਂ ਨੇ, ਜਿਹੜੇ ਸਮਗਲਰ ਨੇ ਵੇਚਣ ਵਾਲੇ ਉਹ ਵੀ ਫੜੇ ਜਾਂਦੇ ਨੇ।
ਹੂੰ। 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 ਹੂੰ।
ਪਰ ਜਿਨ੍ਹਾਂ ਨੇ ਨਸ਼ਾ ਕਰਨਾ ਹੈ ਉਹਨੇ ਕਰ ਹੀ ਲੈਣਾ। ਹੁਣ ਅਸੀਂ ਆਮ ਦੇਖਦੇ ਹਾਂ ਲੇਬਰ ਤਬਕਾ, ਉਹ ਵੀ ਨਸ਼ਾ ਕਰ ਲੈਂਦੇ ਨੇ, ਜੇ ਉਹ ਚੀਜ਼ ਨਹੀਂ ਮਿਲਦੀ ਸ਼ਰਾਬ ਪੀ ਲੈਂਦੇ ਨੇ।
ਹੂੰ।
ਸ਼ਰਾਬ ਵੀ ਇੱਕ ਨਸ਼ਾ ਹੈ, ਉਹ ਵੀ ਸਰਕਾਰ ਦਾ ਦਿੱਤਾ ਹੋਇਆ ਨਸ਼ਾ, ਕਿਸੇ ਦਾ ਪ੍ਰਾਈਵੇਟ ਨਹੀਂ ਹੈ।
ਹੂੰ। ਹੂੰ।
ਇਸ ਲਈ ਭਾਈ ਸਾਹਿਬ ਵੀ ਜੋ ਨਸ਼ੇ ਦੀ ਲਤ ਹੈ ਉਹ ਜ਼ਰੂਰੀ ਨਹੀਂ ਹੈ ਕਿ ਟਰੱਕ ਜਾ ਕੇ ਚਲਾ ਕੇ ਹੀ ਲੱਗਣੀ ਹੈ, ਉਹ ਕਿਸੇ ਤਰ੍ਹਾਂ ਵੀ ਲੱਗ ਸਕਦੀ ਹੈ।
ਹੂੰ। ਹੂੰ। ਲੇਕਿਨ ਬਦਨਾਮ ਬਦਨਾਮ ਟਰੱਕਾਂ ਵਾਲੇ ਹੋ ਜਾਂਦੇ ਨੇ, ਡਰਾਈਵਰ ਹੋ ਜਾਂਦੇ।
ਜਿਹਨੇ ਨਹੀਂ ਕਰਨਾ, ਦੇਖੋ ਟਰੱਕਾਂ ਵਾਲੇ ਬਦਨਾਮ ਨੇ ਕਿ ਇਹ ਬਾਹਰ ਜਾਂਦੇ ਨੇ, ਵਿਚਾਰੇ ਨੀਂਦ ਝਾਕਦੇ ਨੇ। ਜੇ ਸਡਨਲੀ ਵੀ ਕਿਸੇ ਟਰੱਕ ਡਰਾਈਵਰ ਤੋਂ ਕੋਈ ਐਕਸੀਡੈਂਟ ਜਾਂ ਛੋਟਾ ਮੋਟਾ ਕੋਈ ਕਾਰਨਾਮਾ ਹੋ ਜਾਂਦਾ ਤਾਂ ਉੱਥੇ ਸੁਣਨ ਨੂੰ ਪਬਲਿਕ ਤੋਂ ਇਹੀ ਮਿਲਦਾ ਕਿ ਇਹਨੇ ਨਸ਼ਾ ਕੀਤਾ ਹੋਊਗਾ, ਇਹਨੇ ਸ਼ਰਾਬ ਪੀਤੀ ਹੋਊਗੀ, ਇਹ ਨਸ਼ੇ 'ਚ ਗੱਡੀ ਚਲਾਉਂਦੇ ਆ, ਇਹ ਸ਼ਰਾਬ ਪੀਂਦੇ ਆ।
ਹੂੰ। ਹੂੰ। ਹੂੰ।
ਕਿਉਂਕਿ ਮਹਿਕਮਾ ਇਸ ਕਰਕੇ ਬਦਨਾਮ ਕੀਤਾ ਜਾਂਦਾ ਕਿ ਡਰਾਈਵਰ ਨਸ਼ਾ ਕਰਕੇ ਹੀ ਗੱਡੀ ਚਲਾਉਂਦੇ ਨੇ, ਚਾਹੇ ਵਿਚਾਰੇ ਨੂੰ ਦੋ ਘੰਟੇ ਨੀਂਦ ਵੱਧ ਕਿਉਂ ਨਾ ਆਉਂਦੀ ਹੋਵੇ, ਚਾਹੇ ਰਾਤੀ ਸੁੱਤਾ ਨਾ ਹੋਵੇ, ਇਲਜ਼ਾਮ ਉਹਦੇ 'ਤੇ ਨਸ਼ੇ ਦਾ ਹੀ ਲੱਗਦਾ।
ਹੂੰ। ਨਹੀਂ, ਫਿਰ ਆਪਾਂ ਐਸੋਸੀਏਸ਼ਨ ਦੇ ਵਿੱਚ ਇਹ ਕਹਿ ਨਹੀਂ ਸਕਦੇ ਕਿ ਡਰਾਈਵਰਾਂ ਨੂੰ ਵੀ ਵੀ ਇੱਦਾਂ ਦੀ ਵੀਡੀਓ ਨਾ ਹੀ ਪਾਈਆਂ ਜਾਣ, ਜਿੱਥੇ ਹੁਣ ਰਾਜਸਥਾਨ ਜਾਂਦੇ ਜਾਂ ਕਿਤੇ ਜਾਂਦੇ ਨੇ ਕਿਸੇ ਸਟੇਟ 'ਚ, ਉਹ ਦੇਖਦਾ ਵੀ ਡੋਡੇ ਜੇ ਕੋਈ ਠੇਕੇ ਨੇ ਜਾਂ ਕੁਛ ਹੋਰ ਨੇ, ਹੈ ਨਾ, ਉਹ ਵੀਡੀਓ ਬਣਾ ਬਣਾ ਕੇ ਪਾਉਂਦੇ ਨੇ ਫਿਰ ਡਰਾਈਵਰ ਵੀ ਵੀ ਉਹਨਾਂ ਨੂੰ ਵੀ ਮਨਾ ਕੀਤਾ ਜਾ ਸਕਦਾ ਵੀ ਇਸ ਚੀਜ਼ ਨੂੰ ਨਾ ਪਾਇਆ ਜਾਵੇ, ਲੋਕ ਦੇਖਦੇ ਨੇ ਫਿਰ ਉਸ ਚੀਜ਼ ਨੂੰ ਦੇਖ ਕੇ ਕਹਿੰਦੇ ਨੇ ਫਿਰ ਇਹ ਚੀਜ਼ਾਂ ਨੂੰ।
ਹਾਂਜੀ ਹਾਂਜੀ ਹੂੰ ਦੇਖੋ ਸਾਰੇ, ਮੈਂ ਪੈਸੇ ਪਹਿਲੇ ਵੀ ਗੱਲ ਕਰ ਚੁੱਕੇ ਹਾਂ ਤੁਹਾਡੇ ਮਾਧਿਅਮ ਕਿ ਸਾਰੇ ਡਰਾਈਵਰ ਇੱਕੋ ਵਰਗੇ ਨਹੀਂ ਹੈ।
ਹੂੰ। ਹੂੰ। ਹੂੰ।
ਕੁਝ ਡਰਾਈਵਰ ਇਹੋ ਜਿਹੇ ਵੀ ਨੇ ਜੇ ਨਸ਼ਾ ਕਰਦੇ ਵੀ ਨੇ ਤੇ ਕਹਿੰਦੇ ਕਿਸੇ ਨੂੰ ਮਹਿਸੂਸ ਵੀ ਨਾ ਹੋਵੇ, ਕਿਸੇ ਨੂੰ ਪਤਾ ਵੀ ਨਾ ਲੱਗੇ।
ਹੂੰ। ਹੂੰ।
ਕੁਝ ਬੰਦੇ ਇਹੋ ਜਿਹੇ ਵੀ ਨੇ ਜੋ ਸ਼ਰਾਬ ਵੀ ਪੀਂਦੇ ਨੇ। ਮੈਂ ਆਮ ਪਾਰਟੀ ਦੀ ਵੀ ਗੱਲ ਕਰਦਾ, ਮੈਂ ਇਕੱਲੇ ਆਪਣੇ ਮਹਿਕਮੇ ਦੀ ਗੱਲ ਨਹੀਂ ਕਰਦਾ।
ਹੂੰ। ਹੂੰ।
ਤੁਸੀਂ ਆਮ ਵਿਆਹ ਸ਼ਾਦੀ ਦੇਖੋ, ਜੋ ਸ਼ਰਾਬ ਪੀਂਦੇ ਨੇ ਬਣਾਓ ਵੀਡੀਓ, ਭੰਗੜਾ ਪਾਉਣਾ ਬਣਾਓ ਵੀਡੀਓ, ਡਾਂਸ ਕਰਨਾ ਗਲਾਸ ਨੂੰ ਸਿਰ 'ਤੇ ਰੱਖ ਕੇ ਬਣਾਓ ਵੀਡੀਓ।
ਹੂੰ। ਹਾਂ। ਹੂੰ।
ਤੁਸੀਂ ਅਕਸਰ ਦੇਖਦੇ ਹੋਣੇ ਹੋ ਕਿ YouTube 'ਤੇ ਚੈਨਲਾਂ 'ਤੇ ਆਮ ਵਿਆਹ ਸ਼ਾਦੀ ਦੀਆਂ ਸ਼ਰਾਬ ਪੀਂਦੇ ਦੀਆਂ ਵੀਡੀਓ ਆਉਂਦੀਆਂ ਨੇ।
ਹੂੰ।
ਇਸ ਲਈ ਸ਼ੌਂਕ ਹਰ ਇੱਕ ਬੰਦਾ ਕਰਦਾ, ਪਰ ਮਹਿਕਮਾ ਬਦਨਾਮ ਹੋਣ ਕਰਕੇ ਡਰਾਈਵਰਾਂ ਦੀ ਜਿਹੜੀ ਜ਼ਿਆਦਾ ਹਾਈਲਾਈਟ ਹੁੰਦੀ ਹੈ, ਜੋ ਕਿ ਵਿਚਾਰੇ ਗਰੀਬ ਨੇ, ਤੇ ਅਮੀਰ ਲੋਕਾਂ ਦੀ ਵੀਡੀਓ ਆਉਂਦੀ ਹੈ ਤੇ ਸ਼ੋਸ਼ਾ
ਹੂੰ। ਹੂੰ।
ਹੂੰ।
ਡਰਾਈਵਰ ਦੀ ਆਉਂਦੀ ਏ ਤੇ ਗਰੀਬ ਹੈ ਵਿਚਾਰਾ, ਉਹ ਜ਼ਿਆਦਾ ਹਾਈਲਾਈਟ ਹੁੰਦੀ ਏ ਕਿ ਇਹਨਾਂ ਦਾ ਤਾਂ ਕੰਮ ਹੀ ਇਹੀ ਹੈ।
ਹੂੰ। ਹੂੰ।
ਕਰਦੇ ਸਾਰੇ ਹੀ ਨੇ, ਪਰ ਨਾਮ ਜ਼ਿਆਦਾ ਬਦਨਾਮ ਡਰਾਈਵਰਾਂ ਦਾ ਹੁੰਦਾ।
ਹੂੰ।
ਜਦ ਕਿ ਡਰਾਈਵਰਾਂ ਨੂੰ ਨਸ਼ਾ ਕਿੱਥੋਂ ਕਰਦੇ ਨੇ? ਜੇ ਕਿਤੋਂ ਮਿਲਦਾ, ਜੇ ਕੋਈ ਵੇਚਦਾ, ਕੋਈ ਖਰੀਦਦਾ, ਅੱਗੇ ਇਹਨਾਂ ਨੂੰ ਵੇਚਦਾ, ਇਹਨਾਂ ਤੱਕ ਪਹੁੰਚਦਾ, ਨਸ਼ਾ ਕਰਦੇ ਨੇ ਤਾਂ ਹੀ ਵੀਡੀਓ ਬਣਦੀ ਹੈ ਨਾ।
ਹੂੰ। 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 ਹੂੰ।
ਸਰਕਾਰ ਪਿੱਛੋਂ ਹੀ ਨੱਥ ਪਾਵੇ ਤਾਂ ਕਿ ਨਾ ਵਿਕੇ, ਨਾ ਇਹਨਾਂ ਤੱਕ ਆਵੇ, ਨਾ ਵੀਡੀਓ ਬਣੇ ਤੇ ਨਾ ਕੋਈ ਦੇਖੇ।
ਲੱਗਦਾ ਵੀ ਨੱਥ ਨਹੀਂ ਪਈ, ਸਰਕਾਰ ਤਾਂ ਕਹਿੰਦੀ ਅਸੀਂ ਨਸ਼ਾ ਜਿਹੜਾ ਆ ਜੜ੍ਹ ਤੋਂ ਖਤਮ ਕਰਤਾ ਆ, ਰੀੜ੍ਹ ਦੀ ਹੱਡੀ ਵੀ ਤੋੜਤੀ ਹੈ।
ਸਰ ਜੀ ਬਿਲਕੁਲ ਸਰਕਾਰ ਜ਼ੋਰ ਲਗਾ ਰਹੀ ਹੈ, ਸੈਂਟਰ ਸਰਕਾਰ ਵੀ ਲਗਾ ਰਹੀ ਹੈ, ਸਾਡੀ ਪੰਜਾਬ ਸਰਕਾਰ, ਸਾਡੇ ਸੀ ਐਮ ਸਰ ਭਗਵੰਤ ਮਾਨ ਜੀ ਵੀ ਨਸ਼ੇ ਵਿਰੁੱਧ ਪੂਰੀ ਮੁਹਿੰਮ ਚਲਾਈ ਹੋਈ ਹੈ।
ਹੂੰ। ਹੂੰ। ਹੂੰ।
ਪਰ ਜਿੱਥੇ ਤੱਕ ਗੱਲ ਕਰਦੇ ਹਾਂ, ਤੁਸੀਂ ਪਹਿਲਾਂ ਸਵਾਲ ਕੀਤਾ ਕਿ ਵੀਡੀਓ ਬਣਦੀ ਹੈ, ਵੀਡੀਓ ਕਿੱਥੋਂ ਬਣਦੀ ਹੈ ਤੇ ਨਸ਼ਾ ਮਿਲਦਾ ਹੈ ਕਿੱਥੋਂ ਮਿਲਦਾ ਹੈ?
ਹੂੰ। ਹੂੰ।
ਜੇ ਕੋਈ ਲਿਆਂਦਾ ਹੈ, ਲਿਆਂਦਾ ਕਿੱਥੋਂ ਹੈ? ਜੇ ਕੋਈ ਵੇਚਦਾ। ਜਿਹੜਾ ਲਿਆਂਦਾ ਉਹ ਵੀ ਤੁਹਾਡੇ ਇੰਡੀਆ ਦਾ ਨਾਗਰਿਕ ਹੈ, ਜਿਹੜਾ ਵੇਚਦਾ ਉਹ ਵੀ ਇੰਡੀਆ ਦਾ ਨਾਗਰਿਕ ਹੈ।
ਹੂੰ। ਹੂੰ।
ਜਿੱਥੋਂ ਵਿਕਦਾ ਉੱਥੇ ਵੀ ਸਰਕਾਰ ਹੈ, ਜਿੱਥੋਂ ਖਰੀਦਿਆ ਜਾਂਦਾ ਉੱਥੇ ਵੀ ਕੋਈ ਸਰਕਾਰ ਹੈ, ਜਿੱਥੇ ਅੱਗੇ ਆ ਕੇ ਵਿਕਦਾ ਉੱਥੇ ਵੀ ਸਰਕਾਰ ਹੈ।
ਉੱਥੇ ਵੀ ਹੂੰ। ਜਾਣੀ ਸਾਰੇ ਪਾਸੇ ਮਾਰ ਪੈਂਦੀ ਹੈ ਬੰਦੇ ਨੂੰ, ਆਮ ਨੂੰ ਵੀ ਪੈਂਦੀ ਵੀ ਹੈ।
ਆਮ ਨੂੰ ਹੀ ਪੈਂਦੀ ਹੈ। ਨੱਥ ਕਿਹਨੇ ਪਾਣੀ ਹੈ? ਸਰਕਾਰਾਂ ਨੇ ਪਾਣੀ ਹੈ।
ਹੂੰ।
ਹੁਣ ਸਰਕਾਰ ਦੇਖੇ ਵੀ ਅਸੀਂ ਕਿੰਨੀ ਕੁ ਨੱਥ ਪਾਈ ਹੈ, ਅੱਗੇ ਨਸ਼ਾ ਕਿੱਥੋਂ ਆ ਰਿਹਾ, ਕਿੱਥੇ ਵਿਕ ਰਿਹਾ, ਇਹ ਤਾਂ ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਦੇਖਣਗੀਆਂ।
ਅੱਛਾ, ਤੁਸੀਂ ਸਮਗਲਰ ਦੀ ਗੱਲ ਕਰਦੇ ਹੋ ਕਿ ਸਮਗਲਰ ਵੀ ਹੁੰਦੇ ਨੇ ਹਨਾ, ਵਿੱਚ ਵਿਚਾਲੇ ਸਮਗਲਿੰਗ ਕਰਦੇ ਜਦੋਂ ਵੀ ਇਹ ਇਹਦੇ ਹੱਥ ਤੇ ਵੀ ਚੜ੍ਹ ਜਾਂਦੇ ਨੇ ਕਿ ਅਜਿਹੇ ਡਰਾਈਵਰ ਹੁੰਦੇ ਨੇ, ਵੀ ਐਦਾਂ ਦੇ ਵੀ ਕੇਸ ਆਏ ਨੇ ਵੀ ਡਰਾਈਵਰਾਂ ਦੇ ਕੋਲੋਂ ਨਸ਼ੇ ਫੜੇ ਗਏ ਨੇ?
ਜੀ। ਦੇਖੋ, ਕਈ ਡਰਾਈਵਰ ਨਸ਼ਾ ਲਿਆ ਕੇ ਵੇਚਦੇ ਵੀ ਨੇ।
ਹੂੰ।
ਅਕਸਰ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ, ਅਕਸਰ ਪਰਚੇ ਦਰਜ ਹੁੰਦੇ ਨੇ, ਅਕਸਰ ਦੇਖਦੇ ਹਾਂ ਡਰਾਈਵਰ ਨੂੰ ਜੇਲ੍ਹ ਹੋ ਗਈ, ਗੱਡੀ ਬੌਂਡ ਹੋ ਗਈ।
ਹੂੰ। ਹੂੰ। ਹੂੰ।
ਪਰ ਆਮ ਤੌਰ 'ਤੇ ਦੇਖਣ ਨੂੰ ਇਹ ਮਿਲਿਆ ਕਿ ਕਈ ਵਾਰੀ ਡਰਾਈਵਰ ਨੂੰ ਬਿਨਾਂ ਦੱਸੇ ਸਮਾਨ ਟਰੱਕ 'ਚ ਰੱਖਿਆ ਜਾਂਦਾ।
ਹੂੰ।
ਕਈ ਲੋਕ ਸਮਗਲਰ ਆਪਣੇ ਆਪ ਨੂੰ ਵਪਾਰੀ ਬਣ ਕੇ ਵੀ, ਯਾਤਰੀ ਬਣ ਕੇ ਵੀ ਕਿ ਮੈਂ ਉੱਥੇ ਜਾਣਾ, ਮੇਰਾ ਕੁਝ ਮਾਲ ਹੈ, ਤੁਸੀਂ ਇਹਦਾ ਭਾੜਾ ਲੈ ਲਿਓ।
ਹੂੰ। ਹੂੰ।
ਕਿਉਂਕਿ ਡਰਾਈਵਰ ਨੂੰ ਕਈ ਵਾਰੀ ਨਹੀਂ ਪਤਾ ਹੁੰਦਾ ਕਿ ਸਮਾਨ ਦੇ ਵਿੱਚ ਕੀ ਹੈ।
ਹੂੰ।
ਲੇਕਿਨ ਜਦੋਂ ਪੁਲਿਸ ਨੂੰ ਕਿਤੋਂ ਵੀ ਇਨਫੋਰਮੇਸ਼ਨ ਮਿਲਦੀ ਹੈ, ਉਹ ਟਰੱਕ ਰੋਕਦੀ ਹੈ, ਚਾਹੇ ਉਹ ਕਸੂਰ ਸਮਗਲਰ ਦਾ, ਪਰ ਉਹਦੇ 'ਚ ਕਸੂਰਵਾਰ ਡਰਾਈਵਰ ਵੀ ਗਿਣਿਆ ਜਾਂਦਾ ਹੈ, ਕਸੂਰਵਾਰ ਗੱਡੀ ਵੀ ਗਿਣੀ ਜਾਂਦੀ ਹੈ, ਕਿਉਂਕਿ ਗੱਡੀ ਇੱਕ ਕੇਸ ਪ੍ਰਾਪਰਟੀ ਹੋ ਗਈ।
ਹੂੰ। ਹੂੰ।
ਜੇ ਕੋਈ ਵੀ ਸਮਗਲਰ ਕੋਈ ਵੀ ਨਸ਼ਾ ਗੱਡੀ 'ਚ ਰੱਖ ਕੇ ਲੈ ਕੇ ਆ ਰਿਹਾ, ਚਾਹੇ ਡਰਾਈਵਰ ਨੂੰ ਪਤਾ ਹੈ ਚਾਹੇ ਨਹੀਂ ਪਤਾ।